ਕੇਂਦਰੀ ਰਾਜ ਮੰਤਰੀ Ravneet Singh Bittu ਨੇ ਮਹਿਕਮਾ ਸੰਭਾਲਦੇ ਹੀ ਪੰਜਾਬ ਵਾਸਤੇ ਵੱਡੇ ਐਲਾਨ ਕਰ ਦਿੱਤੇ ਨੇ। ਅੱਜ ਉਹਨਾਂ ਨੇ railway ਭਵਨ ਦੇ ਵਿੱਚ ਜਾ ਕੇ ਬਤੌਰ ਕੇਂਦਰੀ ਰਾਜ ਮੰਤਰੀ ਰੇਲਵੇ ਦਾ ਅਹੁਦਾ ਸੰਭਾਲਿਆ। ਇਸ ਮੌਕੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਨਾਲ ਸਨ। ਆਪਣੀ ਮਾਤਾ ਨੂੰ ਮੱਥਾ ਟੇਕਣ ਤੋਂ ਬਾਅਦ ਉਹਨਾਂ ਨੇ ਅਹੁਦਾ ਸੰਭਾਲਿਆ ਤੇ ਫਿਰ ਕੁਰਸੀ ਤੇ ਬੈਠੇ। ਅਹੁਦਾ ਸੰਭਾਲਣ ਤੋਂ ਬਾਅਦ Ravneet Singh Bittu ਨੇ ਕਿਹਾ ਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ narendra modi ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਬਹੁਤ ਹੀ ਰਿਣੀ ਨੇ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਰੇਲ ਮਹਿਕਮੇ ਨੂੰ ਉਹ ਅੱਗੇ ਵਧਾਉਣ ਲਈ ਪੂਰਾ ਯਤਨ ਕਰਨਗੇ। ਪੰਜਾਬ ਦੇ ਸਾਬਕਾ ਕਾਂਗਰਸੀ ਸੰਸਦ ਮੈਂਬਰ ਜਿਹੜੇ ਲੋਕ ਸਭਾ ਚੋਣਾਂ ਦੇ ਦੌਰਾਨ ਬੀਜੇਪੀ 'ਚ ਸ਼ਾਮਲ ਹੋ ਗਏ ਸੀ, ਲੁਧਿਆਣਾ ਤੋਂ ਚੋਣ ਲੜੇ ਸੀ, ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਹੱਥੋਂ ਹਾਰ ਗਏ ਸੀ। ਹਾਰਨ ਤੋਂ ਬਾਅਦ ਉਹਨਾਂ ਨੂੰ ਭਾਰਤ ਸਰਕਾਰ ਨੇ ਰੇਲ ਮੰਤਰੀ ਰਾਜ ਮੰਤਰੀ ਦਾ ਅਹੁਦਾ ਦੇ ਦਿੱਤਾ। Ravneet Singh Bittu ਨੇ ਅਹੁਦਾ ਸੰਭਾਲਣ ਉਪਰੰਤ ਕਿਹਾ ਕਿ ਉਹ ਰੇਲ ਵਿਭਾਗ ਨੂੰ ਅੱਗੇ ਵਧਾਉਣ ਲਈ ਹਰ ਸੰਭਵ ਯਤਨ ਕਰਨਗੇ। ਉਹਨਾਂ ਨੇ ਕਿਹਾ ਕਿ ਉਹ ਧੰਨਵਾਦ ਕਰਦੇ ਨੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਅਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ, ਜਿਨ੍ਹਾਂ ਨੇ ਉਹਨਾਂ ਨੂੰ ਇਸ ਕਾਬਲ ਸਮਝਿਆ। Ravneet Singh Bittu ਨੇ ਕਿਹਾ ਕਿ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਦੇ ਉਹ ਨਾਲ ਮੋਢੇ ਨਾਲ ਮੋਢਾ ਜੋੜ ਕੇ ਰੇਲ ਸੇਵਾਵਾਂ ਨੂੰ ਹੋਰ ਬਿਹਤਰ ਬਣਾਉਣ ਵਾਸਤੇ ਕੰਮ ਕਰਨਗੇ। ਉਹਨਾਂ ਕਿਹਾ ਕਿ ਰੇਲ ਸੇਵਾ ਅਜਿਹਾ ਕੰਮ ਹੈ ਜੋ ਲੋਕਾਂ ਦੇ ਨਾਲ ਜ਼ਮੀਨੀ ਪੱਧਰ ਤੇ ਜੁੜਿਆ ਹੈ। ਕਲਾਸ ਫੋਰ ਦੇ ਕਰਮਚਾਰੀਆਂ ਨੂੰ ਲੈ ਕੇ ਅਧਿਕਾਰੀਆਂ ਤੱਕ ਸਾਰਿਆਂ ਨੂੰ ਇੱਕ ਬਰਾਬਰ ਸਨਮਾਨ ਦੇ ਕੇ ਉਹ ਰੇਲਵੇ ਨੂੰ ਵਿਕਾਸ ਦੀ ਰਾਹ ਤੇ ਲੈ ਕੇ ਅੱਗੇ ਜਾਣਗੇ। Ravneet Singh Bittu ਨੇ ਰਾਜ ਮੰਤਰੀ ਬਣਨ ਤੇ ਅੰਮ੍ਰਿਤਸਰ ਤੋਂ ਦਿੱਲੀ ਦੇ ਵਿਚਕਾਰ ਹਾਈ ਸਪੀਡ ਰੇਲ ਪਰਿਯੋਜਨਾ ਮੁਕੰਮਲ ਹੋਣ ਦੀ ਉਮੀਦ ਹੈ। ਉਹਨਾਂ ਕਿਹਾ ਟਰੈਕ ਕਰੀਬ ਚਾਰ ਸੌ ਪੈਂਹਠ ਕਿਲੋਮੀਟਰ ਲੰਬਾ, ਇਸ ਵਿੱਚ ਪੰਜਾਬ ਹੀ ਨਹੀਂ ਬਲਕਿ ਹਰਿਆਣਾ ਵੀ ਇਸ ਨੈਟਵਰਕ ਦੇ ਅਧੀਨ ਆਏਗਾ। ਚਾਰ ਸੌ ਪੈਂਹਠ ਕਿਲੋਮੀਟਰ ਤੇ ਸਪੀਡ ਵੀ ਗੱਡੀ ਦੀ ਵਧੇਗੀ ਤੇ ਲੋਕਾਂ ਦਾ ਟਾਈਮ ਵੀ ਬਚੇਗਾ। ਇਸ ਪਰਿਯੋਜਨਾ ਦੀ ਸ਼ੁਰੂਆਤ ਹੋਈ ਆ, ਉਹਨੂੰ ਪੂਰਾ ਹੋਣ ਲਈ ਅੰਮ੍ਰਿਤਸਰ ਦਿੱਲੀ ਦਾ ਸਫ਼ਰ ਮਹਿਜ਼ ਕੁਝ ਹੀ ਘੰਟਿਆਂ ਦਾ ਰਹਿ ਜਾਏਗਾ। ਚੰਡੀਗੜ੍ਹ ਰਾਜਪੁਰ ਰੇਲਵੇ ਮਾਰਗ ਹੈ ਜੋ ਕਿ ਵੀਹ ਸੌ ਸੋਲਾਂ ਵਿੱਚ ਮਨਜ਼ੂਰ ਹੋ ਚੁੱਕਾ, ਲੇਕਿਨ ਹੁਣ ਤੱਕ ਪੂਰਾ ਨਹੀਂ ਹੋਇਆ। ਇਸ ਲਈ ਟੋਕਨ ਮਨੀ ਹਜ਼ਾਰ ਰੁਪਏ ਮਨਜ਼ੂਰ ਵੀ ਹੋਈ ਸੀ। ਅਗਰ ਇਹ ਪ੍ਰੋਜੈਕਟ ਪੂਰਾ ਹੋ ਜਾਂਦਾ ਤਾਂ ਟਰਾਈ ਟਰਾਈ ਸਿਟੀ ਸਮੇਤ ਕਈ ਹਰਿਆਣਾ ਤੇ ਹੋਰ ਸੂਬਿਆਂ ਦੇ ਲੋਕ ਇੱਥੇ ਆ ਕੇ ਰੁਜ਼ਗਾਰ ਦੇ ਉਹਨਾਂ ਨੂੰ ਅਵਸਰ ਵੀ ਮਿਲਣਗੇ। ਖਾਸ ਕਰਕੇ ਪੰਜਾਬ ਦਾ ਜਿਹੜਾ ਮਾਲਵਾ ਇਲਾਕਾ, ਉਹ ਆਪਣੀ ਰਾਜਧਾਨੀ ਚੰਡੀਗੜ੍ਹ ਦੇ ਨਾਲ ਵੀ ਉਹਨਾਂ ਦਾ ਨੈਟਵਰਕ ਜੁੜ ਜਾਏਗਾ, ਕਿਉਂਕਿ ਫਿਲਹਾਲ ਮਾਲਵਾ ਆਪਣੀ ਰਾਜਧਾਨੀ ਚੰਡੀਗੜ੍ਹ ਨਾਲੋਂ ਕੱਟਿਆ ਹੋਇਆ, ਕਿਉਂਕਿ ਰਾਜਪੁਰ ਚੰਡੀਗੜ੍ਹ ਰੇਲਵੇ ਮਾਰਗ ਜਿਹੜਾ ਮਨਜ਼ੂਰ ਹੋ ਚੁੱਕਾ। ਜਦੋਂ ਉੱਥੋਂ ਲੋਕ ਸਭਾ ਮੈਂਬਰ ਦੋ ਹਜ਼ਾਰ ਚੌਦਾਂ ਵਿੱਚ ਡਾਕਟਰ ਧਰਮਵੀਰ ਗਾਂਧੀ ਚੁਣੇ ਗਏ ਸੀ, ਉਹਨਾਂ ਨੇ ਮਨਜ਼ੂਰ ਕਰਵਾਇਆ ਸੀ, ਲੇਕਿਨ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੋ ਹਜ਼ਾਰ ਸਤਾਰਾਂ ਚ ਬਣਦੀ ਆ। ਪੰਜ ਸਾਲ ਉਦੋਂ ਕੰਮ ਨਹੀਂ ਹੋਇਆ।
ਤੇ ਢਾਈ ਸਾਲ ਇਸ aam aadmi party ਦੀ ਸਰਕਾਰ ਨੂੰ ਹੋ ਚੁੱਕੇ, ਲੇਕਿਨ ਹਲੇ ਤੱਕ ਉਹ ਪੰਦਰਾਂ ਕਿਲੋਮੀਟਰ ਦਾ ਟੁਕੜਾ ਵੀ ਪੂਰਾ ਨਹੀਂ ਹੋ ਸਕਿਆ। ਲੇਕਿਨ ਅਗਰ ravneet singh bittu ਇਸ ਨੂੰ ਪੂਰਾ ਕਰ ਦਿੰਦੇ ਨੇ ਤੇ ਇਸ ਇਲਾਕੇ ਦੀ ਤਸਵੀਰ ਵੀ ਬਦਲੀ ਜਾ ਸਕਦੀ ਹੈ। ਇਸ ਤੋਂ ਇਲਾਵਾ ਪੰਜਾਬ ਵਿੱਚ ਰੇਲਵੇ ਦੇ ਆਧਾਰ ਤੇ ਇੰਡਸਟਰੀ ਕਾਫੀ ਹੈ, ਕਿਉਂਕਿ ਲੁਧਿਆਣਾ, ਮੋਹਾਲੀ ਅਤੇ ਜਲੰਧਰ ਵਿੱਚ ਰੇਲਵੇ ਦੇ ਨਾਲ ਜੁੜੇ ਕਈ ਪੁਰਜੇ ਤਿਆਰ ਹੁੰਦੇ ਨੇ। ਇੱਥੋਂ ਤੱਕ ਕਿ ਕਪੂਰਥਲਾ ਦੇ ਵਿੱਚ ਰੇਲ ਕੋਚ ਫੈਕਟਰੀ ਵੀ ਹੈ। ਹਾਲਾਂਕਿ ਰੇਲਵੇ ਦੇ ਕਰੋੜਾਂ ਰੁਪਏ ਦੇ ਪ੍ਰੋਜੈਕਟ ਪੰਜਾਬ ਵਿੱਚ ਚੱਲ ਰਹੇ ਨੇ। ਸਾਬਕਾ ਕਾਂਗਰਸੀ ਮੰਤਰੀ ਜਦੋਂ ਪਵਨ ਕੁਮਾਰ ਬੰਸਲ ਦੇਸ਼ ਦੇ ਰੇਲ ਮੰਤਰੀ ਬਣੇ ਸੀ ਤਾਂ ਉਦੋਂ ਵੀ ਇਹ ਕਾਫੀ ਉਮੀਦਾਂ ਸੀ, ਲੇਕਿਨ ਉਸ ਤੋਂ ਬਾਅਦ ਉਹ ਵਿਵਾਦਾਂ ਵਿੱਚ ਘਿਰ ਗਏ ਤੇ ਬਾਅਦ 'ਚ ਕਈ ਪ੍ਰੋਜੈਕਟ ਨੇ ਮਨਜ਼ੂਰ ਹੋ ਚੁੱਕੇ ਸੀ, ਲੇਕਿਨ ਉਹ ਅਧੂਰੇ ਹੀ ਹੈਗੇ। ਹੁਣ ravneet singh bittu ਕੌਣ ਆ? ravneet singh bittu ਬਾਰੇ ਕਿਉਂਕਿ ਸਾਲ ਉੱਨੀ ਸੌ ਪਚਾਨਵੇਂ ਵਿੱਚ ਮੁੱਖ ਮੰਤਰੀ ਸਿਵਲ ਸਕੱਤਰ ਦੇ ਬਾਅਦ ਉਹਨਾਂ ਦੇ ਦਾਦਾ ਸਾਬਕਾ ਮੁੱਖ ਮੰਤਰੀ beant singh ਦੇ ਪੋਤੇ ਨੇ ravneet singh bittu, ਤੇ ravneet singh bittu ਨੂੰ ਮੋਦੀ ਦੀ ਇਸ ਨਵੀਂ ਸਰਕਾਰ ਦੇ ਵਿੱਚ ਉਹਨਾਂ ਨੂੰ ਕੇਂਦਰੀ ਰੇਲ ਰਾਜ ਰਾਜ ਮੰਤਰੀ ਬਣਾਇਆ ਗਿਆ। ravneet singh bittu ਨੇ ਵੀਹ ਸੌ ਚੌਵੀ ਚ ਲੋਕ ਸਭਾ ਚੋਣਾਂ ਤੋਂ ਕੁਝ ਚਿਰ ਪਹਿਲਾਂ ਹੀ ਕਾਂਗਰਸ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਚੁੱਕੇ। ਹਾਲਾਂਕਿ ਉਹ ਤਿੰਨ ਵਾਰਾਂ ਕਾਂਗਰਸ ਪਾਰਟੀ ਦੇ ਐਮਪੀ ਰਹਿ ਚੁੱਕੇ ਨੇ। ਪਹਿਲਾਂ ਦੋ ਹਜ਼ਾਰ ਨੌ ਦੇ ਵਿੱਚ ਅਨੰਦਪੁਰ ਸਾਹਿਬ ਤੋਂ, ਦੋ ਹਜ਼ਾਰ ਚੌਦਾਂ ਦੇ ਵਿੱਚ ਉਹ ਲੁਧਿਆਣਾ ਤੋਂ, ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਲੁਧਿਆਣਾ ਤੋਂ ਚੁਣੇ ਗਏ ਸੀ। ਇਸ ਵਾਰ ਉਹਨਾਂ ਨੇ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਗਏ ਸੀ। ਭਾਜਪਾ ਤੋਂ ਉਹਨਾਂ ਲੁਧਿਆਣਾ ਤੋਂ ਉਮੀਦਵਾਰ ਬਣਾਇਆ ਸੀ, ਲੇਕਿਨ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਹੱਥੋਂ ਹਾਰ ਗਏ ਸਨ। ravneet singh bittu ਦੇ ਰਾਜਨੀਤਿਕ ਕੈਰੀਅਰ ਦੀ ਸ਼ੁਰੂਆਤ ਕੀਤੀ ਜਾਵੇ ਤਾਂ ਸਾਲ ਦੋ ਹਜ਼ਾਰ ਅੱਠ ਦੇ ਵਿੱਚ ਉਹ ਪੰਜਾਬ ਯੂਥ ਕਾਂਗਰਸ ਸ਼ੁਰੂ ਹੋਏ ਸੀ। ਦੋ ਹਜ਼ਾਰ ਅੱਠ ਵਿੱਚ ਉਹਨਾਂ ਨੂੰ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ ਗਿਆ ਸੀ। ਦੋ ਹਜ਼ਾਰ ਨੌ ਵਿੱਚ ਪਾਰਟੀ ਨੇ ਉਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਸੀਟ ਦਿੱਤੀ ਸੀ, ਜਦੋਂ ਉਹਨਾਂ ਨੇ ਉੱਥੇ ਚੋਣ ਜਿੱਤ ਲਈ ਸੀ। ਪਾਰਟੀ ਨੇ ਪਹਿਲੀ ਵਾਰ ਚੋਣ ਜਿੱਤਣ ਤੋਂ ਬਾਅਦ ਉਹਨਾਂ ਨੂੰ ਹੋਮ ਅਫੇਅਰਸ ਕਮੇਟੀ ਦਾ ਵੀ ਮੈਂਬਰ ਬਣਾਇਆ ਸੀ। ਦੋ ਹਜ਼ਾਰ ਚੌਦਾਂ ਵਿੱਚ ਕਾਂਗਰਸ ਨੇ ravneet singh bittu ਨੂੰ ਸੀਟ ਬਦਲਦੇ ਹੋਏ ਅਨੰਦਪੁਰ ਸਾਹਿਬ ਤੋਂ ਲੁਧਿਆਣਾ ਭੇਜ ਦਿੱਤਾ ਸੀ। ਉਸ ਤੋਂ ਬਾਅਦ ਉਹਨਾਂ ਨੇ ਉੱਥੇ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਲੁਧਿਆਣਾ ਜਿੱਤਿਆ, ਦੋ ਹਜ਼ਾਰ ਉੱਨੀ ਦੇ ਵਿੱਚ ਔਰ ਵੀਹ ਸੌ ਚੌਵੀ ਦੇ ਵਿੱਚ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਚੁੱਕੇ ਨੇ। ਇਸ ਸਾਲ ਦੀ ਸ਼ੁਰੂਆਤ ਵਿੱਚ ਗੱਲ ਕੀਤੀ ਜਾਵੇ ਤਾਂ ravneet singh bittu ਨੂੰ ਬੰਬ ਨਾਲ ਉਡਾਉਣ ਦੀ ਵੀ ਧਮਕੀ ਦਿੱਤੀ ਸੀ। ਬਿੱਟੂ ਨੂੰ WhatsApp WhatsApp number ਤੋਂ ਇੱਕ ਵਿਦੇਸ਼ੀ ਨੰਬਰ ਤੋਂ ਕਾਲ ਆਈ ਸੀ। ਧਮਕੀ ਦੇਣ ਵਾਲੇ ਨੇ ਬਿੱਟੂ ਨੂੰ ਕਿਹਾ ਕਿ ਜਲਦੀ ਉਹਦਾ ਖਾਤਮਾ ਕਰ ਦਿੱਤਾ। ਇਸ ਤੋਂ ਬਾਅਦ ravneet singh bittu ਨੇ ਸ਼ਿਕਾਇਤ ਪੁਲਿਸ ਨੂੰ ਦਰਜ ਕਰਵਾਈ ਸੀ। ਸਾਲ ਵੀਹ ਸੌ ਇੱਕੀ 'ਚ ਕਿਸਾਨੀ ਖੇਤੀਬਾੜੀ ਲੈ ਕੇ ਜਦੋਂ ਭਾਰਤ ਸਰਕਾਰ ਨੇ ਤਿੰਨ ਕਾਨੂੰਨ ਬਿੱਲ ਪਾਸ ਕਰਨੇ ਚਾਹੇ ਸੀ, ਪਾਸ ਵੀ ਕਰ ਦਿੱਤੇ, ਉਦੋਂ ਜੰਤਰ ਮੰਤਰ ਵਿਖੇ ravneet singh bittu ਨੇ ਵੀ ਧਰਨਾ ਦਿੱਤਾ, ਜਿਹਦੇ ravneet singh bittu ਸਮੇਤ ਕਾਂਗਰਸ ਪਾਰਟੀ ਦੇ ਦੂਜੇ ਐਮਪੀ ਜਸਬੀਰ ਸਿੰਘ ਡਿੰਪਾ ਹੋਣੀ ਵੀ ਕਈ ਚਿਰ ਉੱਥੇ ਬੈਠੇ ਰਹੇ ਤੇ ਕਈ ਹੋਰ ਕਾਂਗਰਸੀ ਐਮਪੀ ਐਮਐਲਏ ਵੀ ਰਹੇ ਉਸ ਧਰਨੇ ਵਿੱਚ ਸ਼ਾਮਿਲ, ਚਾਹੇ ਉਹਦੇ 'ਚ ਕੁਲਬੀਰ ਸਿੰਘ ਜੀਰਾ ਸਮੇਤ ਕਈ ਕਾਂਗਰਸੀ ਉੱਥੇ ਲੀਡਰ ਜਾਂਦੇ ਰਹੇ ਨੇ, ਜਿੱਥੇ ravneet singh bittu, Jasbir Singh Dimpa, ਡਾਕਟਰ ਅਮਰ ਸਿੰਘ ਤੇ ਗੁਰਜੀਤ ਸਿੰਘ ਔਜਲਾ, ਇਹ ਲਗਾਤਾਰ ਤਿੰਨ ਜਾਣੇ ਉੱਥੇ ਰਹੇ ਨੇ। ਤੇ ਵੀਹ ਸੌ ਇੱਕੀ 'ਚ ਜਦੋਂ ਸ਼ੰਭੂ ਗਏ ਸੀ ਤਾਂ ਉਦੋਂ ਇਹਨਾਂ ਤੇ ਕਿਸਾਨਾਂ ਨੇ ਹਮਲਾ ਵੀ ਕਰ ਦਿੱਤਾ ਸੀ, ਜਿਸ ਦੌਰਾਨ ravneet singh bittu ਤੇ ਕੁਲਬੀਰ ਸਿੰਘ ਜੀਰਾ ਦੇ ਨਾਲ ਕਿਸਾਨਾਂ ਦੀ ਝੜਪ ਵੀ ਹੋਈ ਸੀ, ਧੱਕਾ ਮੁੱਕੀ ਵੀ ਹੋਈ ਸੀ ਔਰ ਇੱਥੋਂ ਤੱਕ ਕਿ ravneet singh bittu ਨੂੰ ਧੱਕੇ ਵੀ ਮਾਰੇ ਗਏ ਸੀ। ravneet singh bittu ਤੇ ਕੁਲਬੀਰ ਜੀਰੇ ਦੀ ਇਸ ਦੌਰਾਨ ਪੱਗ ਵੀ ਲੱਥ ਗਈ ਸੀ। ਲੇਕਿਨ ਹਾਲੇ ਵੀ ਉਹ ravneet singh bittu ਕਈ ਵਾਰ ਕਹਿੰਦੇ ਨੇ ਕਿ ਮੈਂ ਕਿਸਾਨਾਂ ਦੇ ਹੱਕ ਵਾਸਤੇ ਲੜਿਆ, ਲੇਕਿਨ ਇਹਨਾਂ ਚੋਣਾਂ ਦੇ ਵਿੱਚ ਕਿਸਾਨਾਂ ਨੂੰ ਵਿਰੋਧ ਮੇਰਾ ਨਹੀਂ ਕਰਨਾ ਚਾਹੀਦਾ ਸੀ। ਅਗਰ ਕਿਸਾਨ ਵਿਰੋਧ ਨਾ ਕਰਦੇ ਤਾਂ ਲਾਜ਼ਮੀ ਤੌਰ ਤੇ ਉਹ ਪਿੰਡਾਂ ਚੋਂ ਵੀ ਜਿੱਤ ਜਾਂਦੇ ਤਾਂ ਲੁਧਿਆਣੇ ਤੋਂ ਲੋਕ ਸਭਾ ਮੈਂਬਰ ਬਣ ਸਕਦੇ ਸੀ। ਲੇਕਿਨ ਅੱਜ ravneet singh bittu ਜਿਹੜੇ ਮਰਹੂਮ ਮੁੱਖ ਮੰਤਰੀ beant singh ਦੇ ਪੋਤਰੇ ਨੇ, ਯੂਥ ਕਾਂਗਰਸ ਦੇ ਪ੍ਰਧਾਨ ਬਣਨ ਤੋਂ ਬਾਅਦ ਤਿੰਨ ਵਾਰ ਐਮਪੀ ਰਹਿ ਚੁੱਕੇ ਨੇ ਤੇ ਚੌਥੀ ਉਹਨਾਂ ਇਲੈਕਸ਼ਨ ਲੜੀ ਸੀ ਲੁਧਿਆਣੇ ਤੋਂ, ਬੀਜੇਪੀ ਵੱਲੋਂ ਹਾਰ ਗਏ। ਲੇਕਿਨ ਇੱਕ ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਤੋਂ ਲੈ ਕੇ ਰੇਲ ਰਾਜ ਮੰਤਰੀ ਬਣਨ ਤੱਕ ਦੇ ਸਫ਼ਰ ਦਾ ਜਿਹੜੀ ਤੁਹਾਡੇ ਨਾਲ ਚਰਚਾ ਸਾਂਝੀ ਕੀਤੀ ਤੇ ਅੱਜ ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ delhi rail bhawan ਦੇ ਵਿੱਚ ਜਾ ਕੇ ਅਹੁਦਾ ਸੰਭਾਲਿਆ, ਜਿੱਥੇ ਉਹਨਾਂ ਦੀ ਮਾਤਾ ਤੋਂ ਇਲਾਵਾ ਉਹਨਾਂ ਦੇ ਬੱਚੇ, ਘਰਵਾਲੀ ਤੇ ਹੋਰ ਪਰਿਵਾਰਕ ਮੈਂਬਰ ਵੀ ਹਾਜ਼ਰ ਸਨ। ਸਭ ਤੋਂ ਪਹਿਲਾਂ ਜਦੋਂ ਉਹਨਾਂ ਨੂੰ ਕੋਲੋਂ ਦਸਤਖਤ ਕਰਵਾਏ ਗਏ ਨੇ, ਉਸ ਤੋਂ ਬਾਅਦ ਉਹਨਾਂ ਨੇ ਆਪਣੀ ਮਾਤਾ ਦੇ ਮੱਥਾ ਟੇਕ ਕੇ ਫਿਰ ਕੁਰਸੀ ਤੇ ਬੈਠੇ। ਇਸ ਦੌਰਾਨ ਉਹਨਾਂ ਨੇ ਰੇਲ ਡਿਪਾਰਟਮੈਂਟ ਦੇ ਸੀਨੀਅਰ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ। ravneet singh bittu ਜਦੋਂ ਹੀ ਉਹਨਾਂ ਦੀ ਘੋਸ਼ਣਾ ਹੋਈ ਹੈ ਕਿ ਉਹ ਸੈਂਟਰ ਦੇ ਵਿੱਚ ਵਜ਼ੀਰ ਬਣਨ ਵਾਲੇ ਨੇ ਤੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ, aam aadmi party ਨੇ ਵੀ ਬਹੁਤ ਸਾਰੀਆਂ ਉਮੀਦਾਂ ravneet singh bittu ਤੇ ਧਰ ਦਿੱਤੀਆਂ ਨੇ। ਹੁਣ ਦੇਖਦੇ ਹਾਂ ਕਿ ਬਤੌਰ ਕੇਂਦਰੀ ਰੇਲਵੇ ਰਾਜ ਮੰਤਰੀ ravneet singh bittu Punjab ਦੀਆਂ ਉਮੀਦਾਂ ਤੇ ਤੇ ਜਿਹੜੀਆਂ ਉਮੀਦਾਂ ਵਿਰੋਧੀਆਂ ਨੇ ਜਤਾਈਆਂ ਨੇ ਉਹਨਾਂ ਤੇ ਖਰਾ ਉਤਰਦੇ ਕਿੰਨਾ ਨੇ। ਲੇਕਿਨ ਫਿਲਹਾਲ ਉਹਨਾਂ ਨੇ ਬਤੌਰ ਰੇਲ ਰਾਜ ਮੰਤਰੀ ਦਾ ਅਹੁਦਾ ਸੰਭਾਲ ਲਿਆ। ravneet singh bittu ਹੋਣਾਂ ਨੂੰ ਭਾਰਤ ਸਰਕਾਰ ਨੇ ਦੋ ਅਹੁਦੇ ਦਿੱਤੇ ਨੇ, ਇੱਕ ਰੇਲ ਮੰਤਰੀ ਦੇ ਨਾਲ ਉਹਨਾਂ ਨੂੰ ਅਟੈਚ ਕੀਤਾ ਗਿਆ ਔਰ ਦੂਜਾ ਫੂਡ ਪ੍ਰੋਸੈਸਿੰਗ। ਜਿਹੜੇ ਰੇਲ ਮੰਤਰੀ ਨੇ ਭਾਰਤ ਦੇ ਉਹ ਅਸ਼ਵਨੀ ਵੈਸ਼ਨਵ ਨੇ, ਜਦਕਿ ਫੂਡ ਪ੍ਰੋਸੈਸਿੰਗ ਮੰਤਰੀ ਚਿਰਾਗ ਪਾਸਵਾਨ ਨੇ। ਇਹਨਾਂ ਦੋਨਾਂ ਮੰਤਰੀਆਂ ਦੇ ਨਾਲ ਹੀ ravneet singh bittu ਨੂੰ ਬਤੌਰ ਰਾਜ ਮੰਤਰੀ ਕੰਮ ਕਰਨਾ ਪਏਗਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।